ਜਨ ਨਾਨਕ ਕੀ ਅਰਦਾਸ, ਕੱਢ ਲੈ ਅੰਤੀ ਵਾਰ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ। ਭਉਜਲ ਤੇ ਕਾਢੋ ਪ੍ਰਭੂ, ਨਾਨਕ ਤੇਰੀ ਟੇਕ। ਉਥੇ ਸਤਿਗੁਰ ਬੇਲੀ ਹੋਵੇ, ਕੱਢ ਲੈ ਅੰਤੀ ਵਾਰ, ਉਹ ਕੱਢ ਲੈ ਅੰਤੀ ਵਾਰ। ਗੁਰ ਸ਼ਰਨੀ ਆਇਆ, ਗੁਰ ਸ਼ਰਨੀ ਆਇਆ।
ਗੁਰ ਸ਼ਰਨੀ ਆਇਆ, ਗੁਰ ਸ਼ਰਨੀ ਆਇਆ।
ਸ਼ਰਨੀ ਆਇਆ, ਗੁਰ ਸ਼ਰਨੀ ਆਇਆ। ਸਗਲ ਤਿਆਗ ਗੁਰ ਸ਼ਰਨੀ ਆਇਆ। ਸਗਲ ਤਿਆਗ ਗੁਰ ਸ਼ਰਨੀ ਆਇਆ।
ਸਗਲ ਤਿਆਗ ਗੁਰ ਸ਼ਰਨੀ ਆਇਆ।
ਆਇਆ ਗੁਰ ਸ਼ਰਨੀ ਆਇਆ। ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ।
ਨਿਤ ਤੂੰ ਲਾਵੈ ਨਿਤ ਹਮ ਲਾਗੈ।
ਕਿਆ ਜੰਤ ਵਿਚਾਰੇ,
ਕਿਆ ਜੰਤ ਵਿਚਾਰੇ,
ਕਿਆ ਜੰਤ ਵਿਚਾਰੇ।
ਕਿਆ ਜੰਤ ਵਿਚਾਰੇ।
ਮੇਰੇ ਰਾਮ ਜੀ, ਓ ਮੇਰੇ ਰਾਮ ਜੀ,
ਮੇਰੇ ਰਾਮ ਜੀ, ਮੇਰੇ ਰਾਮ ਜੀ,
ਮੇਰੇ ਰਾਮ ਜੀ, ਮੇਰੇ ਰਾਮ ਜੀ, ਮੇਰੇ ਰਾਮ ਜੀ।
ਮੇਰੇ ਰਾਮ ਜੀ, ਮੇਰੇ ਰਾਮ ਜੀ।
ਤੂੰ ਪ੍ਰਭ ਅੰਤਰ ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਪ੍ਰਭ ਅੰਤਰ ਜਾਮੀ। ਹਰ ਕਿਰਪਾ ਗੁਰਦੇਵ ਦਿਆਲਾ। ਹਰ ਕਿਰਪਾ ਗੁਰਦੇਵ ਦਿਆਲਾ। ਮਾਨਿਕ ਸੁਆਮੀ। ਆਠ ਪਹਿਰ ਪ੍ਰਭ ਆਪਣਾ ਧਿਆਈਐ। ਆਠ ਪਹਿਰ ਪ੍ਰਭ ਆਪਣਾ ਧਿਆਈਐ। ਪ੍ਰਸਾਦ ਕੋ ਸਹੀਐ। ਪ੍ਰਸਾਦ ਕੋ ਸਹੀਐ। ਆਪ ਤਿਆਗ ਹੋਏ ਸਭ ਰਹਿਣਾ। ਆਪ ਤਿਆਗ ਹੋਏ ਸਭ ਰਹਿਣਾ। ਜੀਵਤਿਆਂ ਮਰ ਰਹੀਐ। ਸਫਲ ਜਨਮ ਤਿਸ ਕਾ ਜਗ ਭੀਤਰ। ਸਫਲ ਜਨਮ ਤਿਸ ਕਾ ਜਗ ਭੀਤਰ। ਸੰਗ ਨਾ ਜਾਪੈ। ਸਾਧ ਸੰਗ ਨਾ ਜਾਪੈ। ਸਗਲ ਮਨੋਰਥ ਤਿਸ ਕੇ ਪੂਰਨ। ਸਗਲ ਮਨੋਰਥ ਤਿਸ ਕੇ ਪੂਰਨ। ਦਇਆ ਕਰੇ ਪ੍ਰਭ ਆਪੇ। ਦਇਆ ਕਰੇ ਪ੍ਰਭ ਆਪੇ। ਦਇਆ ਕਰੇ ਪ੍ਰਭ ਆਪੇ। ਦਇਆ ਕਰੇ ਪ੍ਰਭ ਆਪੇ। ਆਇਆ ਆਇਆ ਚਰਨੀ ਆਇਆ।
ਚਰਨੀ ਆਇਆ, ਚਰਨੀ ਆਇਆ।
ਦੀਨ ਦਿਆਲ ਕਿਰਪਾ ਪ੍ਰਭ ਸੁਆਮੀ।
ਦਿਆਲ ਕਿਰਪਾਲ ਸਭ ਸੁਆਮੀ। ਤੇਰੀ ਸ਼ਰਨ ਦਿਆਲਾ, ਤੇਰੀ ਸ਼ਰਨ ਦਿਆਲਾ। ਠਾਕੁਰ ਤੁਧ ਸ਼ਰਨਾਈ ਆਇਆ, ਤੁਧ ਸ਼ਰਨਾਈ ਆਇਆ। ਉਤਰ ਗਿਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ। ਸਰਬ ਠਾਕੁਰ ਸ਼ਰਨੀ ਆਇਆ, ਰਾਖੋ ਰਾਖਨ ਹਾਰੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ। ਤੇਰੀ ਸ਼ਰਨ ਦਿਆਲਾ, ਕਰ ਕਿਰਪਾ ਆਪਣਾ ਨਾਮ ਦੀਜੈ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਨਾਨਕ ਸਾਦਰ ਵਾਲਾ, ਨਾਨਕ ਨਾਨਕ ਸਾਦਰ ਵਾਲਾ। ਸ਼ਰਨੀ ਆਇਆ, ਗੁਰ ਸ਼ਰਨੀ ਆਇਆ। ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ। ਜੋ ਸਦਾ ਹਮਾਰੇ ਪੁੱਛਾ, ਸ੍ਰੀ ਅਸਿਧੁਜ ਜੋ ਕਰਿਓ ਰੱਛਾ। ਰਾਖ ਲਿਓ ਮੈਂ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨ ਹਾਰੇ। ਗੁਰ ਸ਼ਰਨੀ ਆਇਆ, ਗੁਰ ਸ਼ਰਨੀ ਆਇਆ,
ਗੁਰ ਚਰਨੀ ਆਇਆ, ਗੁਰ ਚਰਨੀ ਆਇਆ।
ਸ਼ਰਨ ਪਰੇ ਕੀ ਰਾਖ ਦਿਆਲਾ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਹੈ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਹੋ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜਿਓ। ਮੈਂ ਆਸਾ ਰੱਖੀ ਚਿਰ ਮੇਰਾ ਸਭੋ ਗਵਾਏ ਜੀਉ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰਾ ਦੁਆਰ, ਬਾਏਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਤਿਆਗ ਗੁਰ ਸ਼ਰਣੀ ਆਇਆ, ਤੋ ਮੈਂ ਆਇਆ ਸ਼ਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜੋ ਭਾਵੇ ਤੋ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਸਗਲ ਤਿਆਗ ਗੁਰ ਸ਼ਰਣੀ ਆਇਆ, ਗੁਰ ਸ਼ਰਣੀ ਆਇਆ, ਗੁਰ ਸ਼ਰਣੀ ਆਇਆ। ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ।
ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਰਾਖੋ ਆਪਣੀ ਸ਼ਰਨ ਪ੍ਰਭੂ ਮੋਇ ਕਿਰਪਾ ਧਾਰੇ, ਸੇਵਾ ਕਿਛੂ ਨ ਜਾਣੋ ਨੀਚ ਮੁਰਖਾਰੇ। ਮਾਨ ਕਰੋ ਤੁਝ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਤੇਰਾ ਸਤਿਗੁਰ ਬੇਲੀ ਹੋਵੇ ਅੰਤੇ ਲੈ ਛਡਾਏ, ਰਾਖੋ ਰਾਖਨ ਹਾਰੇ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ। ਰੱਖੇ ਰਖਨਹਾਰ ਆਪ ਉਬਾਰੀ, ਗੁਰ ਕੀ ਪੈਰੀ ਪਾਏ ਕਾਜ ਸਵਾਰੀ। ਹੋਏ ਆਪ ਦਿਆਲ ਮਨੁ ਨਾ ਵਿਸਾਰੀ, ਸਾਧ ਜਨਾ ਕੇ ਸੰਗ ਭੋਜਨ ਤਾਰੀ। ਸਾਕਤ ਨਿੰਦਕ ਦੁਸ਼ਟ ਖਿਨ ਮਹਿ ਬਿਦਾਰੀ। ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਇ, ਜਿਸ ਸਿਮਰਤ ਸੁਖ ਹੋਏ ਸਗਲੇ ਜਾਏ। ਸਗਲ ਤਿਆਗ ਗੁਰ ਸ਼ਰਣੀ ਆਇਆ, ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਸਾਦ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਇ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ, ਪ੍ਰਭ ਨਾਨਕ ਬੰਧਨ ਛੋਰ। ਗੁਰ ਸ਼ਰਣੀ ਆਇਆ, ਗੁਰ ਸ਼ਰਣੀ ਆਇਆ, ਗੁਰ ਸ਼ਰਣੀ ਆਇਆ, ਗੁਰ ਸ਼ਰਣੀ ਆਇਆ।
ਬੋਲੇ ਸੋ ਨਿਹਾਲ।